Welcome back guys, हमारे यूट्यूब चैनल में आपका स्वागत है। सो आप देख सकते हो कि कैसे यहाँ हमारे बहुत ही बारिश हो रही है और देख सकते हो कि आप बारिश में एकदम बहुत ही अच्छा और ठंडा मौसम चल रहा है। और बारिश आप देख सकते हो एकदम तेज़ है और बहुत ही घनी बारिश हो रही है और साथ में बारिश की हवा भी चल रही है। सो गाइस, आप इसी तरह हमारे यूट्यूब चैनल पर बने रहें। आज का हमारा ब्लॉग बिना वक्त गवाए यहीं पर समाप्त होता है। बारिश बहुत ही ज़्यादा चल रही है, जिसके साथ आप देख सकते हो लगातार। और ਉਹ ਦੇਖੋ ਜੀ, ਪਾਣੀ ਕਿਵੇਂ ਖੜ੍ਹ ਗਿਆ ਗਲੀਆਂ ਦੇ ਵਿੱਚ। ਉਹ ਦੇਖ ਸਕਦੇ ਹੋ ਸਰ ਜੀ ਕਿ ਉਹ ਸਾਹਮਣੇ ਜਿਹੜੇ ਮਹਿੰਦਰ ਸਿੰਘ ਬਰਾੜ MLA ਦਾ ਘਰ ਹੈ, ਉਹਨਾਂ ਦੇ ਥੜੇ ਦੇ ਉੱਤੇ ਚੜ੍ਹ ਗਿਆ ਜੀ ਪਾਣੀ। ਲੋ ਬਾਈ ਜੀ, ਤੁਹਾਡੇ ਕਹਿਣ ਨੂੰ, ਓ ਹੋ ਹੋ, ਇੰਨਾ ਮੀਂਹ ਆ ਗਿਆ ਓਏ, ਹੜ੍ਹ ਲਾ ਗਏ, ਹੜ੍ਹ ਆ ਗਏ ਓਏ, ਹਿੰਦੁਸਤਾਨ ਡੁੱਬ ਗਿਆ। ਚਾਰੇ ਪਾਸੇ ਮੀਂਹ ਹੀ ਮੀਂਹ।
ਦੇਖੋ ਕਿੰਨਾ ਮੀਂਹ ਆ ਰਿਹਾ ਹੈ।
जी, ये हमारा बुलेट यानी कि यामाहा, ये स्कूटी है जी। और ये देख सकते हो, खूब बारिश हो रही है।
मौसम देखो जी, कितना जबरदस्त है, फुल बरसात हो रही है जी। ਆਹ ਦੇਖੋ ਜੀ, ਕਿਵੇਂ ਮੀਂਹ ਪੈ ਰਿਹਾ। ਔਰ ਉਧਰੋਂ ਲਾਈਟ ਜਗੀ ਜਾਂਦੀ ਹੈ ਜੀ। ਓ ਮਾਈ ਗੌਡ, ਬਾਰਿਸ਼ ਤੇਜ਼ ਹੋ ਗਈ। ਲੋ ਬਾਈ ਜੀ, ਤੁਹਾਡੇ ਕਹਿਣ, ਓ ਹੋ ਹੋ, ਇੰਨਾ ਪਾਣੀ ਓਏ, ਡਬੋਤਾ ਹਿੰਦੁਸਤਾਨ ਸਾਰਾ ਹੀ। ਫੁੱਲ ਬਾਰਿਸ਼ ਹੋ ਰਹੀ ਹੈ ਸਰ। ਆਹ ਜਿਹੜਾ ਸਾਹਮਣੇ ਘਰ ਦੇਖਦੇ ਹੋ ਬਾਈ ਜੀ, ਆਹ ਜਿਹੜਾ ਆਹ ਸਾਰਾ ਹੈਗਾ ਨਾ ਚਿੱਟਾ ਚਿੱਟਾ ਜਿੰਨਾ ਵੀ ਆਹ ਸਾਰਾ ਘਰ ਹੈ ਐਡਾ ਵੱਡਾ, ਆਹ ਬੇਰੀ ਲੱਗੀ ਹੈ, ਆਹ ਜਿਨ੍ਹਾਂ ਦੇ ਘਰੇ ਆਹ ਬੇਰੀ ਲੱਗੀ ਹੈ, ਉਹ ਸਾਰਾ ਘਰ ਮਤਲਬ ਉਹ ਆਹ ਜਿੰਨਾ ਵੀ ਚਿੱਟਾ ਚਿੱਟਾ ਘਰ ਦੇ ਨੇ ਆਹ ਸਾਰਾ ਇਹ ਬਾਈ ਜੀ ਉਹਨਾਂ ਦਾ ਹੈ, ਆਪਣੇ ਕੀ ਕਹਿੰਦੇ ਆ ਜਿਹੜੇ ਗੁਰਵੀਰ ਕਿਉਂ ਨਹੀਂ ਗੇ, ਗੁਰਵੀਰ ਬਾਈ MLA, ਤੇ ਇਹਨਾਂ ਦੇ ਸ਼ਾਇਦ ਪਤਾ ਨਹੀਂ ਚਾਚੇ ਤਾਏ ਹੈ ਕਿ ਸਰੀਕਾ ਕਬੀਲਾ ਹੈ, ਐਂ ਜੇ ਹੈ ਉਹਨਾਂ ਦੇ ਹੈ। ਇਹ ਵੀ ਮਤਲਬ ਪਹਿਲਾਂ MLA ਰਹੇ ਵੇ ਹੈ ਮਹਿੰਦਰ ਸਿੰਘ ਬਰਾੜ।